ਆਪਾਂ ਤੁਹਾਡੇ ਕੋਲ ਸਪੈਸ਼ਲ ਪਾਲਕ ਵਾਲੇ ਪਕੌੜੇ ਖਾਣ ਆਏ ਆ ਜੀ।
ਵੀਰ ਜੀ, ਪਾਲਕ ਹੈਗੀ ਦੋ ਸੌ ਰੁਪਏ ਕਿਲੋ, ਉਹ ਮੇਰੇ ਤੋਂ ਹੱਦੋਂ ਜ਼ਿਆਦਾ ਆ। ਇੰਨੀ ਮੇਰੀ ਔਕਾਤ ਨਹੀਂ ਹੈਗੀ ਵੀ ਮੈਂ ਦੋ ਸੌ ਰੁਪਏ ਦੀ ਪਾਲਕ ਲਿਆ ਕੇ ਵਿੱਚ ਕਿਲੋ ਉਹ ਪਾਵਾਂ, ਉਹ ਮੇਰੇ ਤੋਂ ਨਹੀਂ ਹੈਗੀ। ਮੇਰੇ ਕੋਲ ਪਕੌੜੇ ਹੋਣਗੇ, ਇਹਦੇ ਵਿੱਚ ਪਿਆਜ਼ ਤੇ ਆਲੂ।
ਠੀਕ ਹੈ ਜੀ।
ਇਹ ਤੁਸੀਂ ਖਾਓਗੇ, ਤੁਹਾਨੂੰ ਪਾਲਕ ਨਾਲੋਂ ਜ਼ਿਆਦਾ ਮਜ਼ਾ ਆਊਗਾ।
ਅੰਕਲ ਜੀ, ਹੋਰ ਆਪਣੇ ਕੋਲ ਪਕੌੜੇ ਕਿਹੜੇ ਕਿਹੜੇ ਹੁੰਦੇ ਆ ਜੀ?
ਪਕੌੜੇ ਆਪਣੇ ਕੋਲ ਆਲੂ ਵਾਲੀ ਟਿੱਕੀ ਹੁੰਦੀ ਆ, ਮੇਥੀ ਵਾਲੀ ਟਿੱਕੀ ਹੁੰਦੀ ਆ, ਖਤਮ ਹੋ ਗਈ ਆ।
ਅੱਛਾ।
ਹੁਣ ਇਸ ਵੇਲੇ ਆਪਣੇ ਕੋਲ ਗੋਭੀ ਰਹਿ ਗਈ ਆ, ਤਲੀਆਂ ਮਿਰਚਾਂ ਦਸਾਂ ਦੀਆਂ ਦੋ, ਪੰਜ ਰੁਪਏ ਦੀ ਮਿਰਚ ਆ, ਕੋਈ ਨਹੀਂ ਸ਼ਹਿਰ 'ਚ ਅੱਵਲ ਤੇ ਬਣਾਊਗਾ ਹੀ ਨਹੀਂ ਕੋਈ ਦੇਬੇ ਤੋਂ ਬਿਨਾਂ।
ਅੱਛਾ ਜੀ। ਅੱਛਾ।
ਤੇ ਬ੍ਰੈਡ ਪੀਸ ਆਲੂ ਵਾਲਾ ਦਸ ਰੁਪਏ ਦੀ ਗੋਭੀ ਆ।
ਤੇ ਅੰਕਲ ਜੀ, ਗੋਭੀ ਵੀ ਅੱਜ ਕੱਲ ਦੇ ਸਮੇਂ ਦੇ ਵਿੱਚ ਡੇਢ ਸੌ ਦੋ ਸੌ ਰੁਪਏ ਕਿਲੋ ਹੋ ਗਈ ਆ, ਤੇ ਇਹਦਾ ਵੀ ਰੇਟ ਵਧਾਤਾ ਜੀ ਤੁਸੀਂ?
ਭਾਪੇ ਜੋ ਨਹੀਂ ਜੀ, ਮੈਂ ਦਸ ਰੁਪਏ ਦਾ ਪਕੌੜਾ, ਇਹ ਗੁਰੂ ਰਾਮਦਾਸ ਦੀ ਨਗਰੀ ਆ, ਮੈਂ ਦਸ ਰੁਪਏ ਦਾ ਪਕੌੜਾ ਵੇਚਦਾ। ਮੇਰੇ ਤੇ ਉਹਦੀ ਬੜੀ ਕਿਰਪਾ, ਮੈਂ ਰਟਕਾ ਪਾਉਂਦਾ ਹੁੰਦਾ ਹਾਂ, ਇਹ ਵੀਰ ਨੂੰ ਪਤਾ।
ਅੱਛਾ।
ਅਸੀਂ ਇਕੱਠੇ ਹੀ ਆਲੂ ਆਲੂ ਲਾਉਂਦੇ ਰਹੇ, ਇਹ ਗੱਲ ਨਹੀਂ।
ਠੀਕ ਆ ਬਾਬਾ ਜੀ।
ਬਿਲਕੁਲ ਸਹੀ ਮਾੜਾ ਬਿਲਕੁਲ ਸੱਚਾਈ ਹੈ।
ਇਹ ਮਹਾਂਪੁਰਸ਼ ਆ ਸਾਡੇ, ਇਹ ਇਹਨਾਂ ਨੂੰ ਇਹਨਾਂ ਦੇ ਹੁੰਦਿਆਂ ਸਾਰੇ ਅਸੀਂ ਕੰਮ ਕਰਦੇ ਰਹੇ ਹਾਂ।
ਅੱਛਾ ਜੀ। ਠੀਕ ਆ ਜੀ। ਤੇ ਬਾਬਾ ਜੀ, ਇਹ ਦਸ ਰੁਪਏ ਚ ਤੁਸੀਂ ਇਹ ਪਕੌੜੇ ਦਿੰਦੇ ਜੇ ਤੇ ਬਚਦਾ ਕੀ ਆ ਤੁਹਾਨੂੰ?
ਇਹ ਗੁਰੂ ਰਾਮਦਾਸ ਦਾ ਮੈਂ ਦਰਸ਼ਨ ਹੀ ਕਰਦਾ ਬਾਅਦ ਵਿੱਚ। ਮੈਨੂੰ ਫੁਲਕਿਆਂ ਨਾਲ ਵਾਸਤਾ, ਮੈਨੂੰ ਫੁਲਕੇ ਹੁਣ ਮਿਲ ਗਏ, ਮੈਂ ਖਾ ਲਏ ਆ, ਮੈਨੂੰ ਫੁਲਕਿਆਂ ਨਾਲ ਵਾਸਤਾ ਦੋ। ਜਿੰਨਾ ਚਿਰ ਮੈਂ ਜੀਣਾ ਓਨਾ ਚਿਰ ਇਹ ਵੇਚਣੇ। ਆਹ ਵੇਖ ਲਓ, ਮੈਂ ਬਤਾਊਂ ਛੋਟੇ ਆ, ਬਾਕੀ ਵੇਖੇ ਆ, ਇਹ ਦਸਾਂ ਦੇ ਦੋ ਆ,
ਦਸਾਂ ਦੇ
ਇਹ ਦਸਾਂ ਦੇ
ਪੰਜ
ਦੋ।
ਦੋ।
ਪੰਜ ਰੁਪਏ ਦਾ।
ਇਹ ਅੰਕਲ ਜੀ, ਤੁਸੀਂ ਦਸਾਂ ਤੋਂ ਵੀ ਥੱਲੇ ਆ ਗਏ ਜੇ।
ਇਹ ਦੇਬੇ ਦੀ ਹੱਟੀ ਆ, ਬਹੁਤਾ ਸੌਦਾ ਤੇ ਥੋੜੀ ਖੱਟੀ ਆ।
ਅੰਕਲ ਜੀ, ਇਹੀ ਪੀਸ ਬਾਜ਼ਾਰ 'ਚ ਦਸ ਦਸ ਰੁਪਏ ਦਾ, ਪੰਦਰਾਂ ਪੰਦਰਾਂ ਦਾ ਵਿਕਣਾ ਹੈ।
ਵਾਹ ਬਾਈ ਵਾਹ,
ਮੈਂ ਦਸਾਂ ਦੇ ਵੇਚਣਾ ਜਿੰਨਾ ਚਿਰ ਮੈਂ ਜੀਣਾ। ਆਹ ਵੇਖੋ, ਇਹ ਸੌ ਗ੍ਰਾਮ ਤੋਂ ਜ਼ਿਆਦਾ ਗੋਭੀ ਹੋਊਗੀ, ਜੇ ਨਾ ਹੋਊਗੀ ਤੇ ਜੋ ਮਰਜ਼ੀ ਮੈਨੂੰ ਹਰਜਾਨਾ ਪਾ ਦਿਓ।
ਵਾਹ ਬਾਈ ਵਾਹ। ਇਹ ਤੇ ਅੰਕਲ ਜੀ ਸੇਵਾ ਹੀ ਕਰਨ ਡੇ ਫਿਰ ਇੱਕ ਹਿਸਾਬ ਦੀ ਤੁਸੀਂ।
ਇਹ ਸਿਰਫ ਗੁਰੂ ਰਾਮਦਾਸ ਦੀ ਕਿਰਪਾ, ਮੇਰੇ ਸੱਚੇ ਪਾਤਸ਼ਾਹ ਦੀ ਕਿਰਪਾ, ਇਹ ਉਹਨਾਂ ਦੀ ਦਇਆ, ਉਹਨਾਂ ਦੀ ਕਿਰਪਾ, ਸਾਰੀ ਉਹਨਾਂ ਦੀ ਕਿਰਪਾ।
ਤੇ ਅੰਕਲ ਜੀ, ਤੁਸੀਂ ਮੈਸੇਜ ਕੀ ਦੇਣਾ ਚਾਹੋਗੇ ਜੇ ਪੰਜਾਬ 'ਚ ਇੰਨੀ ਬਾੜ੍ਹ ਆ ਗਈ ਹੈ?
ਤੇ ਜਿਨ੍ਹਾਂ ਨੇ ਰੇਟ ਵਧਾ ਦਿੱਤੇ।
ਚਲੋ ਉਹ ਜੋ ਮਰਜ਼ੀ ਆ, ਪਰ ਮੈਂ ਜਿਹੜੇ ਉੱਥੇ ਫੁਲਕਾ ਪਾਣੀ ਸੇਵਾ ਕਰਨ ਦੇ, ਮੈਂ ਉਹਨਾਂ ਦਾ ਧੰਨਵਾਦ ਬਹੁਤ ਜ਼ਿਆਦਾ ਕਰਦਾ ਵੀ ਗੁਰੂ ਰਾਮਦਾਸ ਇਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਾ ਹੁੰਦੇ। ਮੈਂ ਉਹਨਾਂ ਦਾ ਸ਼ੁਕਰੀਆ ਕਰਦਾ ਜਿਹੜੇ ਵੇਖੋ ਇੰਨਾ ਪ੍ਰੋਗਰਾਮ ਹੁੰਦਿਆਂ ਸਾਰ ਵੀ ਇੰਨਾ ਪੁੰਨ ਦਾਨ ਕਰਨ ਦੇ ਆ, ਧੰਨ ਉਹ।
ਅਸੀਂ ਬਾਹਰ ਸ਼ਹਿਰਾਂ ਦੇ ਚੱਲ ਜੰਨੇ ਆ, ਜਿੰਨੇ ਦਲੇਰ ਅੰਬਰਸਰੀ ਆ, ਬਾਕੀ ਕਿਉਂ ਨਹੀਂ ਹੈਗੇ?
ਨਹੀਂ ਕੋਈ ਨਹੀਂ ਹੋ ਸਕਦਾ, ਇਹਨਾਂ ਦੀ ਕਿਰਪਾ ਗੁਰੂ ਰਾਮਦਾਸ, ਇਹਨਾਂ ਨਾਲ ਦੀਆਂ ਰੀਸਾਂ ਹੀ ਨਹੀਂ ਕੋਈ ਕਰ ਸਕਦਾ।
ਇਹ ਜਿੱਥੇ ਜਾਂਦੇ ਆ ਉੱਥੇ ਲੰਗਰ ਲਾ ਦਿੰਦੇ ਆ, ਜਿੱਥੇ ਜਾਂਦੇ ਆ, ਜਿੱਥੇ ਵੀ।
ਆ ਵੇ ਹੁਣ ਵੇਖੋ ਤੁਸੀਂ ਆ ਕਿੰਨਾ ਪਾਣੀ ਆ ਗਿਆ, ਕਿੰਨੇ ਨੁਕਸਾਨ ਹੋਏ ਆ। ਇਹ ਸਿਰਫ ਅੰਮ੍ਰਿਤਸਰੀਏ ਜਿਹੜੇ ਪੰਜਾਬੀ ਵੀਰ ਆ ਸਾਡੇ ਸਰਦਾਰ, ਉਹੀ ਲਹਿਰਾਂ ਬਹਿਰਾਂ ਕਰੀ ਜਾਂਦੇ, ਕਿਉਂਕਿ ਇਸ ਕਰਕੇ ਉਹਨਾਂ ਦੀ ਕਿਰਪਾ ਬਾਬੇ ਬੁੱਢੇ ਸਾਹਿਬ ਦੀ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ,
ਹਾਂਜੀ,
ਸਹੀ ਆ ਜੀ, ਸਹੀ ਆ।
ਉਹ ਹੀ ਕਰਦੇ ਆ
ਤੁਸੀਂ ਵੀ ਤੇ ਸੇਵਾ ਹੀ ਲਾਈ ਆ, ਦਸ ਦਸ ਚ ਛਕਾਈ ਜਾ ਰਹੇ ਆ ਸਾਰਿਆਂ ਨੂੰ।
ਕਿਰਪਾ।
ਤੁਸੀਂ ਮਹਾਰਾਜ ਲੰਗਰ ਹੀ ਲਾਇਆ ਇੱਥੇ।
ਲੰਗਰ ਤੇ ਨਹੀਂ ਮੈਂ ਕਹਿ ਸਕਦਾ, ਮੈਂ ਧੰਨਵਾਦ ਆ ਵੀਰਾਂ ਦਾ, ਇਹ ਜਿਹੜੇ ਮੇਰੇ ਵੀਰ ਸਰਦਾਰ ਆਉਂਦੇ ਆ, ਮੈਂ ਇਹਨਾਂ ਦਾ ਧੰਨਵਾਦ ਆ। ਇਹ ਦੇਬੇ ਦੀ ਹੱਟੀ ਬਹੁਤਾ ਸੌਦਾ ਥੋੜੀ ਖੱਟੀ, ਦਸ ਰੁਪਏ ਦਾ।
ਤੇ ਅੰਕਲ ਜੀ, ਆਪਣਾ ਐਡਰੈਸ ਵੀ ਦੱਸ ਦਿਓ, ਕਿਸੇ ਨੇ ਪਕੌੜੇ ਖਾਣੇ ਹੋਣ, ਤੁਹਾਨੂੰ ਮਿਲਣਾ ਹੋਵੇ ਤੇ।
ਮੇਰੇ ਕੋਲ ਜਦੋਂ ਵੀ ਆਉਣਾ ਹੋਵੇ, ਗੇਟ ਘੀਮਾ ਵਾਲੇ ਆ ਜਾਓ, ਜਿਹਨੂੰ ਮਰਜ਼ੀ ਪੁੱਛ ਲਓ ਦੇਬੇ ਪਕੌੜਿਆਂ ਵਾਲੇ ਕੋਲ ਜਾਣਾ।
ਹਾਂਜੀ।
ਉਹ ਕੋਈ ਬੱਚਾ ਵੀ ਹੋਊਗਾ ਤੇ ਉਹ ਵੀ ਦੱਸ ਦਊਗਾ ਵੀ ਜਾਓ ਚੱਲ ਜਾਓ ਜੀ, ਫਾਟਕ ਪਾਰ ਕਰ ਲਓ। ਫਾਟਕ ਪਾਰ ਕਰਦੇ ਆ, ਨਾਲ ਹੀ ਉਹਨਾਂ ਉਹਨਾਂ ਦੀ ਦੁਕਾਨ ਹੈ।
ਤੇ ਕਿੰਨੇ ਵਜੇ ਦੁਕਾਨ ਖੋਲ ਦਿੰਦੇ ਜੇ?
ਅਸੀਂ ਜੀ ਸਾਨੂੰ ਦਸ ਵਜੇ ਖੋਲ ਦਿੰਦੇ ਆ ਤੇ ਗਿਆਰਾਂ ਬਾਰਾਂ ਵਜੇ ਨਾ ਸਾਡੇ ਕੋਲ ਸੌਦਾ ਤਿਆਰ ਹੋ ਜਾਂਦਾ।
ਤੇ ਛੁੱਟੀ ਵੀ ਕਰਦੇ ਜੇ ਕੋਈ?
ਐਤਵਾਰ ਸਾਡੀ ਛੁੱਟੀ ਹੁੰਦੀ ਆ, ਇਹ ਮਜਬੂਰੀ ਆ ਸਾਡੀ।